ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰਾਂ ਦੇ ਭਾਈ ਆਸਾ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਅਠਾਈ ਸ਼ਬਦ ਸੰਪੂਰਨ ਹੋਏ ਹਨ। ਸਤਿਗੁਰੂ ਜੀ ਅਗਲਾ ਸ਼ਬਦ ਆਰੰਭ ਕਰਦੇ ਹੋਏ ਆਪਣੀ ਰਸਨਾ ਤੋਂ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ ਦੋ ਪਦੇ, ਪਾਤਸ਼ਾਹ ਜੀ ਦੇ ਦੋ ਪਦੇ ਸ਼ਬਦ ਆਰੰਭ ਹੁੰਦੇ ਹਨ। ਦੋ ਪਦੇ ਤੋਂ ਭਾਵ ਹੁੰਦਾ ਕਿ ਦੋ ਬੰਦਾਂ ਵਾਲੇ ਸ਼ਬਦ। ਸਤਿਗੁਰੂ ਜੀ ਉਚਾਰਨ ਕਰਦੇ ਹੋਏ ਸ਼ਬਦ ਆਰੰਭ ਕਰਦੇ ਹਨ ਜੀ। ਤਿਤ ਸਰਵੜਿਆ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹੀ ਕੀਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਾਨਕ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ। ਤਿਤ ਸਰਵੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹੀ ਕੀਆ। ਪਾਣੀ ਅਤੇ ਪਾਵਕ ਅੱਗ ਨੂੰ ਕਹਿੰਦੇ ਹਨ, ਤ੍ਰਿਸ਼ਨਾ ਦੀ ਅੱਗ। ਮਹਾਰਾਜ ਜੀ ਕਹਿੰਦੇ ਸੰਸਾਰ ਹੈ ਜਿਹੜਾ, ਇਹ ਮਹਾਰਾਜ ਜੀ ਕਹਿੰਦੇ ਅੱਗ ਦਾ ਸਮੁੰਦਰ ਹੈ, ਅੱਗ ਦਾ ਤਲਾਬ ਹੈ, ਅੱਗ ਦਾ ਛੱਪੜ ਹੈ, ਅੱਗ ਦਾ ਸਮੁੰਦਰ ਹੈ, ਜਿਹਦੇ ਵਿੱਚ ਸਾਡਾ ਵਾਸ ਹੋਇਆ ਸੰਸਾਰੀ ਜੀਵਾਂ ਦਾ। ਸਤਿਗੁਰੂ ਜੀ ਕਹਿੰਦੇ ਸੰਸਾਰੀ ਜੀਵ ਜਿਹੜੇ ਹਨ, ਇਹਨਾਂ ਦਾ ਅੱਗ ਦੇ ਸਮੁੰਦਰ ਵਿੱਚ, ਅੱਗ ਦੇ ਤਲਾਬ ਦੇ ਵਿੱਚ ਨਿਵਾਸ ਹੈ। ਕਾਹਦੀ ਅੱਗ ਹੈ? ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸਾਡੇ ਜੀਵਾਂ ਦਾ ਵਾਸ ਹੈ, ਜਿਹਦੇ ਵਿੱਚ ਅਸੀਂ ਜਲਦੇ ਸੜਦੇ ਹਾਂ ਨਾ ਸਾਰੇ ਸੰਸਾਰੀ ਜੀਵ। ਕੋਈ ਵਿਰਲਾ ਮਨੁੱਖ ਹੈ ਜਿਹੜਾ ਇਸ ਸਾਗਰ ਦੇ ਵਿੱਚੋਂ ਪਾਰ ਹੁੰਦਾ ਹੈ, ਕੋਈ ਵਿਰਲਾ ਹੈ ਜਿਹੜਾ ਤ੍ਰਿਸ਼ਨਾ ਦੀ ਅੱਗ ਤੋਂ ਸੱਚੇ ਮਾਲਕ ਦਾ, ਪ੍ਰਭੂ ਦਾ, ਹਰੀ ਦਾ, ਗੁਰਾਂ ਦਾ ਸਹਾਰਾ ਲੈਂਦਾ ਹੈ, ਤਾਂ ਉਹ ਇਸ ਸਾਗਰ ਤੋਂ ਪਾਰ ਹੋ ਜਾਂਦਾ ਹੈ। ਇਹ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਇਹ ਸੰਸਾਰ ਹੈ ਜਿਹੜਾ ਤਿਤ ਸਰਵੜੇ ਭਈਲੇ ਨਿਵਾਸਾ, ਸਾਡਾ ਨਿਵਾਸ, ਕਹਿੰਦੇ ਸਾਡਾ ਇਸੇ ਦੇ ਵਿੱਚ ਨਿਵਾਸ ਹੈ, ਰਹਿਣਾ ਹੈ। ਇਸ ਸਾਗਰ ਦੇ ਵਿੱਚ ਸਾਡਾ ਰਹਿਣਾ ਹੈ। ਤੇ ਮਹਾਰਾਜ ਜੀ ਕਹਿੰਦੇ ਇਸ ਚਿੱਕੜ ਦੇ ਵਿੱਚ ਅਸੀਂ ਫਸੇ ਹਾਂ, ਫਸੇ ਹੋਏ ਹਾਂ ਜੀਵ। ਪੰਕਜ ਮੋਹ ਪੱਗ ਨਹੀਂ ਚਾਲੈ, ਹਮ ਦੇਖਾ ਤਹ ਡੁਬੀਅਲੈ। ਮਹਾਰਾਜ ਜੀ ਕਹਿੰਦੇ ਇਸ ਤਲਾਬ ਦੇ ਵਿੱਚ ਮੋਹ ਦਾ ਚਿੱਕੜ ਹੈ। ਇੱਥੇ ਇਸ ਤਲਾਬ ਦੇ ਵਿੱਚ ਨਾ, ਛੱਪੜ ਦੇ ਵਿੱਚ ਅੱਗ ਤ੍ਰਿਸ਼ਨਾ ਦਾ ਜਲ ਹੈ, ਤ੍ਰਿਸ਼ਨ ਦਾ ਪਾਣੀ ਹੈ, ਅੱਗ ਦਾ ਪਾਣੀ ਹੈ ਅਤੇ ਮੋਹ ਦਾ ਚਿੱਕੜ ਹੈ ਇਸ ਤਲਾਬ ਦੇ ਵਿੱਚ। ਮਹਾਰਾਜ ਜੀ ਕਹਿੰਦੇ ਪੱਗ, ਚਰਨ ਕਹਿੰਦੇ ਹਨ ਚਰਨਾਂ ਨੂੰ ਪੱਗ, ਪੰਕਜ ਮੋਹ ਪੱਗ ਨਹੀਂ ਚਾਲੈ। ਮਹਾਰਾਜ ਜੀ ਕਹਿੰਦੇ ਜੇ ਇਹਦੇ ਵਿੱਚ ਪੈਰ ਫਸ ਗਿਆ ਨਾ ਚਿੱਕੜ ਦੇ ਵਿੱਚ, ਫਿਰ ਨਿਕਲ ਨਹੀਂ ਪਾਵਾਂਗੇ। ਇਹ ਮੋਹ ਦੇ ਚਿੱਕੜ ਦੇ ਵਿੱਚ ਸਾਡਾ ਜੀਵਾਂ ਦਾ ਪੈਰ ਫਸਿਆ ਹੋਇਆ ਹੈ। ਤੇ ਮਹਾਰਾਜ ਜੀ ਕਹਿੰਦੇ ਪੱਗ ਫਸਿਆ ਹੋਇਆ ਹੈ, ਹਮ ਦੇਖਾਂ ਤੈਂ ਡੂਬੀਅਲੈ। ਮਹਾਰਾਜ ਜੀ ਕਹਿੰਦੇ ਦੇਖਦਿਆਂ ਦੇਖਦਿਆਂ ਸੰਸਾਰ ਵਿੱਚ ਕਿੰਨੇ ਮਨੁੱਖ, ਕਿੰਨੇ ਜੀਵ ਇਸ ਮੋਹ ਦੇ ਚਿੱਕੜ ਵਿੱਚ ਫਸੇ ਹੋਏ, ਇਸ ਤਲਾਅ ਦੀ ਅੱਗ ਵਿੱਚ ਸੜ ਜਲ ਕੇ ਸੰਸਾਰ ਤੋਂ ਚਲੇ ਗਏ। ਇਹ ਮੋਹ ਦਾ ਜਿਹੜਾ ਚਿੱਕੜ ਹੈ, ਇਹਦੇ ਵਿੱਚ ਪੈਰ ਸਾਡਾ ਫਸ ਜਾਂਦਾ ਹੈ। ਤੇ ਮੋਹਿਤ ਹੋਏ ਮਹਾਰਾਜ ਜੀ ਕਹਿੰਦੇ ਇਹ ਅਗਨ ਦੇ ਵਿੱਚ ਤ੍ਰਿਸ਼ਨਾ ਦੀ ਅੱਗ ਜਿਹੜਾ ਜਲ ਹੈ, ਇਹਦੇ ਵਿੱਚ ਜਲਦੇ ਸੜਦੇ ਹੋਏ ਸੰਸਾਰ ਤੋਂ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਮਹਾਰਾਜ ਜੀ ਕਹਿੰਦੇ ਚਲੇ ਜਾਂਦੇ ਆ, ਨਿਕਲ ਨਹੀਂ ਪਾਉਂਦੇ, ਕਿਉਂਕਿ ਸਹਾਰਾ ਹੀ ਨਹੀਂ ਸਾਨੂੰ ਕਿਸੇ ਦਾ, ਸਹਾਰਾ ਹੈ, ਸਹਾਰਾ ਹੈ ਹੀ ਨਹੀਂ ਸਾਨੂੰ ਕਿਸੇ ਦਾ, ਕਿਉਂਕਿ ਇੱਕੋ ਹੀ ਸਹਾਰਾ ਸੀ, ਇੱਕੋ ਹੀ ਮਾਰਗ ਸੀ, ਇੱਕੋ ਹੀ ਪੰਥ ਸੀ। ਉਹ ਅਸੀਂ ਤ੍ਰਿਸ਼ਨਾ ਦੇ ਮਹਾਰਾਜ ਜੀ ਕਹਿੰਦੇ ਮੋਹ ਦੇ ਵਿੱਚ ਫਸੇ ਹੋਏ, ਚਿੱਕੜ ਦੇ ਵਿੱਚ ਫਸੇ ਹੋਏ ਮਹਾਰਾਜ ਜੀ ਨੂੰ ਹੱਥ ਹੀ ਨਹੀਂ ਫੜਾ ਪਾਏ, ਮਹਾਰਾਜ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਪ੍ਰੀਤ ਹੀ ਨਹੀਂ ਕਰ ਸਕੇ। ਤੇ ਮਹਾਰਾਜ ਜੀ ਕਹਿੰਦੇ ਮੋਹ ਦੇ ਵਿੱਚ ਫਸ ਗਏ।
ਇੱਥੋਂ ਮਹਾਰਾਜ ਨੇ ਕੱਢਣਾ ਸੀ, ਸਤਿਗੁਰਾਂ ਦੀ ਬਾਣੀ ਨੇ ਕੱਢਣਾ ਸੀ, ਇਹ ਸੰਗਤ ਨੇ ਕੱਢਣਾ ਸੀ। ਮਹਾਰਾਜ ਜੀ ਕਹਿੰਦੇ ਉਹ ਤਾਂ ਕੀਤੀ ਨਹੀਂ, ਜ਼ਿੰਦਗੀ ਲੰਘਾਤੀ, ਤੇ ਫਿਰ ਇਹ ਮੋਹ ਦੇ ਚਿੱਕੜ ਚੋਂ ਕਿਸ ਤਰ੍ਹਾਂ ਨਿਕਲ ਸਕਦੇ ਹਾਂ? ਬਚਨ ਕਰਦੇ ਹਨ ਮਹਾਰਾਜ ਜੀ ਕਹਿੰਦੇ ਇੱਥੇ ਤਾਂ ਡੁੱਬਣਾ ਹੀ ਪੈਣਾ, ਫਿਰ ਇਸ ਇਹ ਤਲਾਅ ਦੇ ਵਿੱਚ, ਅਗਨ ਦੇ ਵਿੱਚ ਸੜ ਜਲ ਕੇ ਡੁੱਬ ਕੇ ਮਹਾਰਾਜ ਜੀ ਕਹਿੰਦੇ ਚਲੇ ਜਾਵਾਂਗੇ। ਪਾਰ ਕਰਨ ਵਾਸਤੇ ਸਤਿਗੁਰੂ ਮਲਾਹ ਹੈ। ਇਸ ਇੰਨਾ ਮਹਾਰਾਜ ਜੀ ਕਹਿੰਦੇ ਸਾਗਰ ਹੈ ਜਿਹੜਾ ਸੰਸਾਰ ਅਗਨ ਦਾ ਸਾਗਰ ਹੈ, ਇੱਥੋਂ ਪਾਰ ਕਰਨ ਵਾਸਤੇ ਸੱਚਾ ਗੁਰੂ ਹੈ ਸਮਰੱਥ, ਜਿਹੜਾ ਮਲਾਹ ਬਣ ਕੇ ਆਪਣੇ ਜਹਾਜ਼ ਵਿੱਚ ਬਿਠਾ ਕੇ ਜੀਵਾਂ ਨੂੰ ਪਾਰ ਕਰ ਦਿੰਦਾ, ਜਿਹੜੇ ਸੱਚੇ ਨਾਮ ਦੇ ਬੇੜੇ ਵਿੱਚ ਚੜ੍ਹ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਇਸ ਅਗਨ ਦੇ ਸਾਗਰ ਤੋਂ, ਇਹ ਮੋਹ ਦੇ ਚਿੱਕੜ ਤੋਂ ਭਾਈ ਨਿਕਲ ਜਾਂਦੇ ਹਨ, ਪਾਰ ਹੋ ਜਾਂਦੇ ਹਨ, ਉਹਨਾਂ ਨੂੰ ਸਹਾਰਾ ਦੇ ਦਿੰਦਾ ਮਹਾਰਾਜ ਸਤਿਗੁਰੂ ਜੀ। ਮਨ ਏਕ ਨਾ ਚੇਤਸ ਮੂੜ ਮਨਾ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਪਿਆਰਿਓ ਕੇਂਦਰੀ ਭਾਵ ਦਰਸਾ ਰਹੇ ਹਨ। ਕਹਿੰਦੇ ਮਨ ਏਕ ਨਾ ਚੇਤਸ ਮੂੜ ਮਨਾ, ਇੱਕੋ ਨੂੰ ਚੇਤੇ ਕਰ ਮੂਰਖਾ। ਮੂੜ ਮਨਾ, ਮੂੜ ਮਨਾ ਤੋਂ ਭਾਵੇ ਮੂਰਖ ਮਨਾ। ਮੂਰਖ ਮਨਾ ਇੱਕੋ ਨੂੰ ਇੱਕੋ ਪਰਮਾਤਮਾ ਹੈ ਜਿਹਨੂੰ ਤੂੰ ਚੇਤੇ ਕਰਨਾ ਸੀ। ਹੇ ਮਨਾ ਨੂੰ ਚੇਤੇ ਕਰ, ਹਰ ਵਿਸਰਤ ਤੇਰੇ ਗੁਣ ਗਲਿਆ। ਕਹਿੰਦੇ ਜੇ ਭਾਈ ਉਹਨੂੰ ਵਿਸਾਰ ਦੇਂਗਾ ਤੂੰ ਜੀਵ, ਹੇ ਮਨੁੱਖ ਜੇ ਉਹਨੂੰ ਤੂੰ ਵਿਸਾਰ ਦੇਂਗਾ, ਭੁੱਲ ਜਾਏਗਾ, ਜਿਹੜੇ ਤੇਰੇ ਤੇਰੇ ਵਿੱਚ ਗੁਣ ਹਨ ਉਹ ਵੀ ਗਲ ਸੜ ਜਾਣਗੇ। ਜਿਹੜੇ ਗੁਣ ਤੂੰ ਲਈ ਫਿਰਦਾ ਨਾ, ਉਹ ਵੀ ਉਹਨਾਂ ਦਾ ਵੀ ਕੋਈ ਲਾਭ ਨਹੀਂ ਹੋਣਾ, ਉਹ ਵੀ ਸੜ ਜਾਣਗੇ। ਤ੍ਰਿਸ਼ਨਾ ਦੇ ਮੋਹ ਦੇ ਅੱਗ ਦੇ ਵਿੱਚ, ਤ੍ਰਿਸ਼ਨਾ ਦੇ ਜਾਲ ਵਿੱਚ ਫਸੇ ਹੋਏ। ਇਸ ਕਰਕੇ ਹਰ ਬਿਸਰਤ ਤੇਰੇ ਗੁਣ ਗਲਿਆ। ਮਹਾਰਾਜ ਜੀ ਕਹਿੰਦੇ ਤੈਨੂੰ ਵਿਸਾਰ ਕੇ, ਤੈਨੂੰ ਇੱਕੋ ਨੂੰ ਭੁੱਲ ਕੇ ਮਹਾਰਾਜ ਜੀ ਕਹਿੰਦੇ ਅਸੀਂ ਸੜ ਜਾਵਾਂਗੇ, ਸਾਡਾ ਮਨ ਜਿਹੜਾ ਔਗਣਾਂ ਨਾਲ ਗਲ ਸੜ ਜਾਵੇਗਾ। ਇਸ ਕਰਕੇ ਇੱਕੋ ਨੂੰ ਮਨਾ ਚੇਤੇ ਕਰੇ, ਮੂਰਖ ਮਨਾ ਨੂੰ ਤਿਆਗ ਨਾ, ਉਹਨੂੰ ਵਿਸਾਰ ਨਾ, ਉਹਨੂੰ ਚੇਤੇ ਰੱਖ ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਮਹਾਰਾਜ ਜੀ ਕਹਿੰਦੇ ਨਾ ਸਾਡਾ ਉੱਥੇ ਜਤ ਚੱਲਣਾ, ਨਾ ਤਪ ਚੱਲਣਾ। ਨਾ ਹਉ ਜਤੀ ਸਤੀ ਨਹੀਂ ਪੜਿਆ, ਨਾ ਮੈਂ ਜਤ ਕੀਤਾ, ਨਾ ਮੈਂ ਸਤੀਆਂ ਤਪ ਕੀਤਾ, ਨਾ ਮੈਂ ਪੜਿਆ ਹੋਇਆ ਮੈਂ ਮੈਂ ਤਾਂ ਮੂਰਖ ਹਾਂ। ਮਹਾਰਾਜ ਜੀ ਕਹਿੰਦੇ ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਜਦੋਂ ਜਨਮ ਹੋਇਆ ਸੀ ਉਦੋਂ ਤਾਂ ਮੈਂ ਮੂਰਖਾਂ ਵਰਗਾ ਮੇਰਾ ਜਨਮ ਸੀ, ਤੁਹਾਡਾ ਸਾਥ ਲੈ ਕੇ ਮੈਂ ਮੂਰਖ ਤੋਂ ਜਗਿਆਸੂ ਬਣ ਕੇ ਮਹਾਰਾਜ ਜੀ ਕਹਿੰਦੇ ਗੁਰਮੁਖ ਬਣ ਸਕਦਾ। ਤੇ ਜੇ ਨਾ ਸਾਡਾ ਸਾਥ ਲਿਆ, ਜੇ ਨਾ ਉਹਦਾ ਮਾਲਕ ਨੂੰ ਇੱਕੋ ਨੂੰ ਚੇਤੇ ਕੀਤਾ ਮਨਾ, ਫਿਰ ਤਾਂ ਮੂਰਖਾਂ ਦੀ ਨਾਈ ਇਹ ਜੀਵਨ ਬਤੀਤ ਕਰਕੇ ਚਲਾ ਜਾਵੇਗਾ। ਪਰਮਤ ਨਾਨਕ ਤਿਨ ਕੀ ਸਰਨਾ।
ਜਿਨ ਤੂੰ ਨਾਹੀ ਵਿਸਰਿਆ। ਤੇ ਮਹਾਰਾਜ ਜੀ ਦੇਖੋ ਬੇਨਤੀ ਕਰਦੇ ਹਨ ਅਖੀਰਲੀ ਤੁਕ, ਪਰਨਵਤ ਨਾਨਕ। ਮਹਾਰਾਜ ਜੀ ਕਹਿੰਦੇ ਮੈਂ ਬੇਨਤੀ ਕਰਦਾ ਹਾਂ, ਐ ਨਾਨਕ ਬੇਨਤੀ ਕਰਦਾ ਤਿਨ ਕੀ ਸਰਨਾ, ਉਹਨਾਂ ਦੀ ਸ਼ਰਨ ਮਿਲ ਜਾਵੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਤੂੰ ਨਾਹੀ ਵਿਸਰਿਆ, ਜਿਨ੍ਹਾਂ ਨੇ ਤੈਨੂੰ ਵਿਸਾਰਿਆ ਨਹੀਂ, ਜਿਨ੍ਹਾਂ ਗੁਰਮੁਖਾਂ ਨੇ ਤੈਨੂੰ ਪਲ ਪਲ ਇੱਕ ਇੱਕ ਨਿਮਖ ਚੇਤੇ ਰੱਖਿਆ, ਸਵਾਸ ਸਵਾਸ ਤੈਨੂੰ ਧਿਆਉਣਾ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਐਸੇ ਗੁਰਮੁਖਾਂ ਦੇ ਨਾਲ ਸਾਡਾ ਮੇਲ ਕਰਾ ਦਿਓ। ਇਹੋ ਜਿਹੇ ਗੁਰਮੁਖਾਂ ਨਾਲ ਮਹਾਰਾਜ ਜੀ ਕਹਿੰਦੇ ਮੇਲ ਹੋ ਜਾਵੇ। ਪਰਨਵਤ ਨਾਨਕ ਤਿਨ ਕੀ ਸਰਨਾ। ਮਹਾਰਾਜ ਜੀ ਕਹਿੰਦੇ ਮੈਂ ਬੇਨਤੀ ਕਰਦਾ ਵਾਂ ਹਰੀ ਜੀਓ, ਪਰਮੇਸ਼ਰ ਜੀਓ, ਇਹੋ ਜਿਹੇ ਗੁਰਮੁਖਾਂ ਦੀ, ਭਗਤਾਂ ਦੀ, ਜਿਹੜੇ ਇਹਨੂੰ ਇੱਕ ਨਿਮਖ ਨਹੀਂ ਭੁਲਾਉਂਦੇ, ਉਹਨਾਂ ਦੇ ਨਾਲ ਸਾਡਾ ਮੇਲ ਹੋ ਜਾਵੇ, ਉਹਨਾਂ ਦੀ ਪ੍ਰਾਪਤੀ ਹੋ ਜਾਵੇ, ਤਾਂ ਕਿ ਸਾਨੂੰ ਵੀ ਉਹ ਮਾਰਗ ਦਰਸਾ ਦੇਣ, ਚੇਤੇ ਕਰਾ ਦੇਣ। ਆਸਾ ਮਹੱਲਾ ਪਹਿਲਾ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਸਤਿਗੁਰੂ ਜੀ ਅਗਲਾ ਸ਼ਬਦ ਜਿਹੜਾ ਕਿ ਆਪਾਂ ਸੋਹਿਲਾ ਬਾਣੀ ਦੇ ਵਿੱਚ ਪੜ੍ਹਦੇ ਹਾਂ, ਆਸਾ ਮਹੱਲਾ ਪਹਿਲਾ, ਇਹ ਸ਼ਬਦ ਉਹ ਮਹਾਰਾਜ ਜੀ ਆਰੰਭ ਕਰਦੇ ਹਨ। ਆਸਾ ਮਹੱਲਾ ਪਹਿਲਾ, ਛੇ ਘਰ ਛੇ ਗੁਰ ਛੇ ਉਪਦੇਸ਼। ਮਹਾਰਾਜ ਜੀ ਕਹਿੰਦੇ ਛੇ ਘਰ, ਛੇ ਗੁਰ, ਛੇ ਉਪਦੇਸ਼। ਤੇ ਮਹਾਰਾਜ ਜੀ ਕਹਿੰਦੇ ਛੇ ਸ਼ਾਸਤਰ ਸਿਮਰਤੀਆਂ ਅਤੇ ਛੇ ਉਹਦੇ ਘਰ ਹਨ ਉਹਨੂੰ ਧਿਆਉਣ ਵਾਲੇ, ਉਹਦਾ ਉਪਦੇਸ਼ ਦੇਣ ਵਾਲੇ ਵੀ ਛੇ ਹਨ। ਮਹਾਰਾਜ ਜੀ ਕਹਿੰਦੇ ਅੱਗੇ ਮਹਾਰਾਜ ਜੀ ਬਚਨ ਕਰਦੇ ਹਨ, ਗੁਰ ਗੁਰ ਏਕੋ ਵੇਸ ਅਨੇਕ। ਪਰ ਕਹਿੰਦੇ ਗੁਰੂ ਪਰਮਾਤਮਾ ਇੱਕ ਹੀ ਹੈ, ਹਰੀ ਇੱਕ ਹੀ ਹੈ। ਇਹ ਗ੍ਰੰਥ ਭਾਵੇਂ ਛੇ ਹਨ, ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਵਿਆਖਿਆ ਕਰਨੀ, ਉਹਨਾਂ ਦਾ ਉਪਦੇਸ਼ ਦੇਣ ਵਾਲੇ ਵੀ ਛੇ ਹਨ, ਪਰ ਸਤਿਗੁਰੂ ਪਰਮੇਸ਼ਰ ਇੱਕੋ ਸਰੂਪ ਹੈ, ਇੱਕੋ ਹੀ ਬ੍ਰਹਮੰਡਾਂ ਦਾ ਮਾਲਕ, ਇਹ ਸਾਰੇ ਇਹਦੇ ਮਹਾਰਾਜ ਜੀ ਕਹਿੰਦੇ ਰੂਪ ਹਨ। ਗੁਰ ਗੁਰ ਏਕੋ ਵੇਸ ਅਨੇਕ, ਅਨੇਕਾਂ ਹੀ ਵੇਸਾਂ ਦੇ ਵਿੱਚ, ਅਨੇਕਾਂ ਹੀ ਰੂਪਾਂ ਦੇ ਵਿੱਚ ਉਹ ਵਰਤ ਰਿਹਾ, ਸਾਨੂੰ ਮੱਤ ਦੇ ਰਿਹਾ। ਜੈ ਘਰ ਕਰਤੇ ਕੀਰਤ ਹੋਏ। ਤੇ ਮਹਾਰਾਜ ਜੀ ਕਹਿੰਦੇ ਜਿਸ ਘਰ ਦੇ ਵਿੱਚ ਉਹਦੀ ਕੀਰਤੀ ਗਾਈ ਜਾਂਦੀ ਹੈ, ਜੈ ਘਰ, ਜਿਸ ਘਰ, ਜੈ ਘਰ ਤੋਂ ਭਾਵ ਜਿਸ ਘਰ ਦੇ ਵਿੱਚ ਉਹ ਕਰਤੇ ਦੀ ਮਹਾਰਾਜ ਜੀ ਕਹਿੰਦੇ ਕੀਰਤੀ ਜਸ ਗਾਇਆ ਜਾਂਦਾ, ਸੋ ਘਰ ਰਾਖ ਵਡਾਈ ਤੋਏ। ਉਸ ਘਰ ਦੇ ਵਿੱਚ ਸਾਨੂੰ ਰੱਖਣਾ ਕਰੋ। ਸਤਿਗੁਰੂ ਜੀ ਕਹਿੰਦੇ ਉਹ ਘਰ ਦੇ ਵਿੱਚ ਸਾਨੂੰ ਰੱਖਣਾ ਕਰੋ ਜਿਸ ਘਰ ਦੇ ਵਿੱਚ ਤੁਹਾਡੀ ਕੀਰਤੀ ਜਸ ਗਾਇਆ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ। ਵਿਸਵੈ ਚਸੀਆ ਘੜੀਆ ਪੈਰਾ, ਥਿਤੀ ਵਾਰੀ ਮੋਹ ਹੋਆ।
ਵਿਸਵੈ, ਚਸੀਆ ਘੜੀਆਂ ਪਹਿਰਾਂ ਥਿਤੀ ਵਾਰੀ ਮਹੋਵਾ। ਮਹਾਰਾਜ ਜੀ ਕਹਿੰਦੇ ਘੜੀਆਂ, ਪਹਿਲੋਂ ਵੀ ਆਪਾਂ ਇਸ ਬਾਣੀ ਦੇ ਵਿੱਚ ਪਿੱਛੇ ਥਿੱਤੀ ਦੀ ਵਾਰ ਦੇ ਵਿੱਚ ਪੜ੍ਹਿਆ ਸੀ। ਮਹਾਰਾਜ ਜੀ ਕਹਿੰਦੇ ਘੜੀਆਂ ਪਹਿਰ ਬਣਦੇ ਹਨ ਸੂਰਜ ਦੇ ਮੁਤਾਬਕ। ਸੂਰਜ ਇੱਕੋ ਹੀ ਹੈ ਜਿਹਦੇ ਅਨੇਕਾਂ ਹੀ ਮਹਾਰਾਜ ਜੀ ਕਹਿੰਦੇ ਵੇਸ ਹਨ। ਕਹਿੰਦੇ ਪੰਦਰਾਂ ਥਿੱਤਾਂ ਹੁੰਦੀਆਂ, ਪੰਦਰਾਂ ਥਿੱਤਾਂ ਤੋਂ ਬਾਅਦ ਮਹੀਨੇ ਹੁੰਦੇ ਹਨ, ਦਿਨ ਹੁੰਦੇ ਹਨ, ਸੱਤ ਮਹੀਨੇ ਹੁੰਦੇ ਹਨ ਤੇ ਫਿਰ ਉਸ ਤੋਂ ਬਾਅਦ ਸਾਲ ਬਣ ਜਾਂਦਾ ਹੈ। ਸਾਲ ਦੇ ਵਿੱਚ ਬਾਰਾਂ ਮਹੀਨਿਆਂ ਦੇ ਵਿੱਚ ਛੇ ਰੁੱਤਾਂ ਹੁੰਦੀਆਂ ਹਨ, ਛੇ ਰੁੱਤਾਂ, ਪੰਦਰਾਂ ਥਿੱਤਾਂ ਹੁੰਦੀਆਂ ਹਨ। ਥਿੱਤੀ ਦੀ ਵਾਰ ਅਸੀਂ ਪੜ੍ਹੀ ਆ ਪਿੱਛੇ ਸਤਿਗੁਰਾਂ ਦੀ, ਉਹਦੇ ਵਿੱਚ ਮਹਾਰਾਜ ਨੇ ਸਾਰਾ ਸਮਝਾਇਆ ਹੈ। ਪੰਦਰਾਂ ਥਿੱਤਾਂ ਸੱਤ ਵਾਰਾਂ ਦੀ ਵਿਆਖਿਆ ਕੀਤੀ ਹੈ ਸਤਿਗੁਰਾਂ ਨੇ। ਇੱਥੇ ਵੀ ਮਹਾਰਾਜ ਜੀ ਕਹਿੰਦੇ ਪੰਦਰਾਂ ਥਿੱਤਾਂ ਘੜੀਆਂ ਪਹਿਰ, ਇੱਕ ਮਿੰਟ ਹੁੰਦਾ ਨਾ, ਸਕਿੰਟ ਤੋਂ ਬਾਅਦ ਮਿੰਟ ਬਣ ਜਾਂਦਾ ਨੇ, ਮਿੰਟ ਤੋਂ ਬਾਅਦ ਘੰਟਾ ਬਣ ਜਾਂਦਾ, ਘੰਟੇ ਤੋਂ ਬਾਅਦ ਘੜੀਆਂ ਬਣਦੀਆਂ ਨੇ, ਘੜੀਆਂ ਤੋਂ ਬਾਅਦ ਦਿਨ ਬਣਦਾ, ਰਾਤ ਬਣਦੀ ਹੈ। ਚਾਰ ਘੜੀਆਂ ਤੇ ਚਾਰ ਪਹਿਰਾਂ ਦੇ ਪੰਜ ਸੱਠ ਪਹਿਰਾਂ ਦੇ ਵਿੱਚ ਦਿਨ ਰਾਤ ਚੱਲਦਾ। ਚਾਰ ਪਹਿਰ ਦਿਨ ਦੇ ਹੁੰਦੇ ਹਨ, ਚਾਰ ਰਾਤ ਦੇ ਹੁੰਦੇ ਹਨ। ਇਸੇ ਤਰ੍ਹਾਂ ਅੱਗੇ ਪੰਦਰਾਂ ਥਿੱਤਾਂ ਬਣ ਜਾਂਦੀਆਂ ਹਨ, ਪੰਦਰਾਂ ਥਿੱਤਾਂ ਤੋਂ ਬਾਅਦ ਮਹੀਨਾ ਬਣਦਾ। ਮੱਸਿਆ ਪੂਰਨਮਾਸੀ ਥਿੱਤਾਂ ਦੇ ਮੁਤਾਬਕ ਚੱਲਦੀ ਹੈ। ਤੇ ਸਾਧ ਸੰਗਤ ਜੀ ਅੱਗੇ ਮਹੀਨਿਆਂ ਤੋਂ ਬਾਅਦ ਦੇਖੋ ਸਾਲ ਬਣ ਜਾਂਦਾ। ਪੰਦਰਾਂ ਥਿੱਤਾਂ, ਮਹੀਨੇ, ਵਾਰ, ਸਾਲ ਅਤੇ ਛੇ ਰੁੱਤਾਂ ਬਣ ਜਾਂਦੀਆਂ ਹਨ। ਤੇ ਮਹਾਰਾਜ ਜੀ ਕਹਿੰਦੇ ਪਰ ਸੂਰਜ ਇੱਕ ਹੀ ਹੈ, ਸੂਰਜ ਇੱਕੋ ਹੀ ਹੈ ਜਿਹਦੇ ਜਿਹੜਾ ਇਹਨਾਂ ਦੇ ਚਾਲਾਂ ਦੇ ਵਿੱਚ ਚੱਲਦਾ। ਸੂਰਜ ਇੱਕੋ ਹੀ ਇਹ ਰੂਪ ਧਾਰਨ ਕਰਦਾ ਹੈ, ਰੁੱਤਾਂ ਬਦਲਦੀਆਂ ਹਨ। ਇੱਕੋ ਹੀ ਸੂਰਜ ਹੁੰਦਾ ਉਹ ਆਪਾਂ ਆਪਣਾ ਜਿਹੜਾ ਹੈ ਨਾ ਜਗ੍ਹਾ ਚੇਂਜ ਕਰਦਾ ਰਹਿੰਦਾ। ਜਿਵੇਂ ਜਗ੍ਹਾ ਚੇਂਜ ਹੁੰਦੀ ਹੈ ਤਾਂ ਰੁੱਤ ਚੇਂਜ ਹੋ ਜਾਂਦੀ ਹੈ। ਦੇਖੋ ਸਿਆਲ ਹੁੰਦਾ ਹੈ ਨਾ, ਸੂਰਜ ਧਰਤੀ ਦੇ ਦੂਰ ਚਲਾ ਜਾਂਦਾ। ਸੂਰਜ ਜਿਹੜਾ ਦੂਰ ਚਲਾ ਜਾਂਦਾ, ਧਰਤੀ ਤੇ ਠੰਡ ਆ ਜਾਂਦੀ ਹੈ, ਚੰਦਰਮਾ ਨੇੜੇ ਆ ਜਾਂਦਾ, ਇਸ ਕਰਕੇ ਠੰਡ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਧਰਤੀ ਦੇ ਨੇੜੇ ਸੂਰਜ ਆਉਂਦਾ ਤੇ ਉਸ ਵੇਲੇ ਚੰਦਰਮਾ ਜਿਹੜਾ ਦੂਰ ਚਲਾ ਜਾਂਦਾ, ਫਿਰ ਧਰਤੀ ਦੇ ਉੱਤੇ ਗਰਮੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਸੂਰਜ ਜਿਹੜਾ ਹੈ ਤਪਸ਼ ਦਿੰਦਾ, ਇਹਦੇ ਵਿੱਚ ਅੱਗ ਹੈ। ਚੰਦਰਮਾ ਜਿਹੜਾ ਉਹ ਠੰਡਿਆਂ ਕਰਦਾ। ਇਹਦੀ ਧਰਤੀ ਜਿਹੜੀ ਚੰਦਰਮਾ ਦੀ ਉਹ ਠੰਡੀ ਧਰਤੀ ਹੈ। ਸੂਰਜ ਦੇ ਨੇੜੇ ਅਸੀਂ ਜਾ ਨਹੀਂ ਸਕਦੇ। ਸੂਰਜ ਜਿਹੜਾ ਜਿੰਨੇ ਜਿਵੇਂ ਨੇੜੇ ਜਾਵਾਂਗੇ ਉਹ ਸਾੜ ਕੇ ਸੁਆਹ ਕਰ ਦੇਗਾ। ਜੇ ਧਰਤੀ ਦੇ ਚੰਦਰਮਾ ਨੀਚੇ ਨਾ ਨਾ ਹੋਵੇ ਸੂਰਜ ਤੋਂ, ਧਰਤੀ ਫੁੱਕ ਜਾਵੇ। ਚੰਦਰਮਾ ਜਿਹੜਾ ਉਹ ਸੋਖਦਾ ਇਹਦੀ ਗਰਮੀ ਨੂੰ, ਸੂਰਜ ਜਿਹੜਾ ਉੱਪਰ ਹੈ, ਚੰਦਰਮਾ ਨੀਚੇ ਹੈ।
ਚੰਦਰਮਾ ਤੇ ਆਪਾਂ ਪਹੁੰਚ ਸਕਦੇ ਹਾਂ, ਪਰ ਸੂਰਜ ਤੇ ਨਹੀਂ ਪਹੁੰਚ ਸਕਦੇ। ਸੂਰਜ ਦੇ ਉੱਤੇ ਦੇਖੋ ਇੰਨੀ ਜ਼ਿਆਦੀ ਅੱਗ ਹੈ, ਉਹ ਸਾੜ ਕੇ ਸੁਆਹ ਕਰ ਦਿੰਦਾ ਜੀਵਨ। ਉੱਥੇ ਵੀ ਸਾਧ ਸੰਗਤ ਜੀ ਉਹ ਇੰਨਾ ਯੋਜਨ ਉੱਪਰ ਹੈ, ਚੰਦਰਮਾ ਤੋਂ ਕਈ ਯੋਜਨ ਉੱਪਰ ਹੈ ਸੂਰਜ। ਤੇ ਫਿਰ ਵੀ ਦੇਖੋ ਜਦੋਂ ਨੇੜੇ ਨਜ਼ਦੀਕ ਹੁੰਦਾ ਧਰਤੀ ਦੇ ਤੇ ਗਰਮੀ ਕਿੰਨੀ ਪੈਂਦੀ ਹੈ, ਆਪਾਂ ਗਰਮੀ ਸਹਾਰ ਨਹੀਂ ਪਾਉਂਦੇ। ਉੱਥੇ ਫਿਰ ਵੀ ਮਹਾਰਾਜ ਨੇ ਐਸੀ ਵਿਧ ਬਣਾਈ ਹੋਈ ਹੈ, ਉਹਦੇ ਨੀਚੇ ਚੰਦਰਮਾ ਪੈਦਾ ਕੀਤਾ ਹੋਇਆ ਜਾਂ ਕਿ ਜੀਵ ਸੜ ਨਾ ਜਾਣ। ਉਹ ਸੌਖਦਾ, ਉਹ ਗਰਮੀ ਨੂੰ ਜਿਹੜਾ ਉਹ ਉਹਦੇ ਆਪਣੇ ਮੁਤਾਬਕ ਛੱਡਦਾ। ਇਸ ਕਰਕੇ ਅਸੀਂ ਸੰਸਾਰ ਸ੍ਰਿਸ਼ਟੀ ਬਚੀ ਹੋਈ ਦੀ ਵਿਧ ਪਰਮਾਤਮਾ ਦੀ ਸਾਰੀ ਸਾਰਾ ਕੁਝ ਉਹਦਾ ਬਣਾਇਆ ਹੋਇਆ ਹੈ। ਇਸ ਕਰਕੇ ਸ੍ਰਿਸ਼ਟੀ ਚੱਲ ਰਹੀ ਹੈ, ਸੰਸਾਰ ਚੱਲ ਰਿਹਾ ਹੈ। ਤੇ ਮਹਾਰਾਜ ਜੀ ਇੱਥੇ ਵੀ ਕਹਿ ਰਹੇ ਆ, ਕਹਿੰਦੇ ਥਿੱਤਾਂ ਵਾਰ ਮਹੀਨੇ ਅਤੇ ਰੁੱਤਾਂ ਜਿਹੜੀਆਂ ਨੇ ਸੂਰਜ ਦੇ ਮੁਤਾਬਕ, ਸੂਰਜ ਜਿਹੜਾ ਇਹਨਾਂ ਦੇ ਆਲੇ ਦੁਆਲੇ ਘੁੰਮਦਾ, ਸੂਰਜ ਇੱਕੋ ਰੁੱਤ ਅਨੇਕ। ਦੇਖੋ ਮਹਾਰਾਜ ਜੀ ਕਹਿੰਦੇ ਸੂਰਜ ਇੱਕ ਹੈ ਤੇ ਰੁੱਤਾਂ ਅਨੇਕਾਂ ਹਨ। ਨਾਨਕ ਕਰਤੇ ਕੇ ਕੇਤੇ ਵੇਸ। ਦੱਸਤਾ ਨਾ ਮਹਾਰਾਜ ਨੇ, ਕਹਿੰਦੇ ਨਾਨਕ ਇਹ ਕਰਤੇ ਦੇ ਅਨੇਕਾਂ ਹੀ ਵੇਸ ਹਨ, ਰੂਪ ਹਨ ਕਰਤੇ ਦੇ। ਇਹ ਨਾ ਸਮਝਿਓ ਕਿ ਸਭ ਕੁਝ ਆਪਣੇ ਆਪ ਚੱਲ ਰਿਹਾ ਹੈ। ਸੂਰਜ ਵੀ ਉਹਦੇ ਹੁਕਮ ਦੇ ਵਿੱਚ ਹੈ, ਚੰਦਰਮਾ ਉਹਦੇ ਹੁਕਮ ਦੇ ਵਿੱਚ ਚੱਲ ਰਿਹਾ ਹੈ, ਤਾਰੇ ਬ੍ਰਹਮੰਡ ਜਿਹੜੇ ਹਨ, ਮੰਡਲ ਕਹਿੰਦੇ ਹਨ ਤਾਰਿਆਂ ਨੂੰ, ਇਹ ਵੀ ਉਹਦੇ ਹੁਕਮ ਦੇ ਵਿੱਚ ਚੱਲ ਰਹੇ ਹਨ। ਇਹ ਧਰਤੀ, ਆਕਾਸ਼, ਪਤਾਲ ਸਭ ਕੁਝ ਉਹਦੇ ਹੁਕਮ ਵਿੱਚ ਹੈ। ਇਹ ਇਹਦੇ ਉਹ ਪਰਮਾਤਮਾ ਹੀ ਦੇ ਰੂਪ ਹਨ। ਮਹਾਰਾਜ ਜੀ ਕਹਿੰਦੇ ਨਾਨਕ ਕਰਤੇ ਕੈ ਕੇਤੇ ਵੇਸ, ਇਹ ਮਹਾਰਾਜ ਦੇ ਵੇਸ ਪੈਦਾ ਕੀਤੇ ਹੋਏ ਹਨ, ਮਹਾਰਾਜ ਦੇ ਪੈਦਾ ਕੀਤੇ ਹੋਏ ਚੱਲ ਰਹੇ ਹਨ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਸਤਿਗੁਰੂ ਜੀ ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਦੇਖੋ ਸਾਨੂੰ ਮਹਾਰਾਜ ਜੀ ਬੜੇ ਪਿਆਰ ਦੇ ਨਾਲ ਉਪਦੇਸ਼ ਬਖਸ਼ਦੇ ਹਨ, ਸਮਝਾ ਰਹੇ ਹਨ ਕਿ ਸੰਸਾਰ ਸ੍ਰਿਸ਼ਟੀ ਇਹ ਸਭ ਕੁਝ ਉਹ ਪਰਮਾਤਮਾ ਦੇ ਹੁਕਮ ਵਿੱਚ ਹੈ। ਇੱਕੋ ਹੀ ਹੈ ਜਿਹਦੇ ਸਾਰੇ ਰੂਪ ਹਨ। ਸਾਨੂੰ ਅਲੱਗ-ਅਲੱਗ ਜਾਪਦਾ ਹੈ, ਪਰ ਸਾਰੇ ਰੂਪਾਂ ਵਿੱਚ ਉਹ ਆਪ ਹੀ ਵਰਤ ਰਿਹਾ ਹੈ, ਆਪ ਹੀ ਦੁਨੀਆ ਨੂੰ ਚਲਾ ਰਿਹਾ ਹੈ। ਉਹਦੇ ਤੋਂ ਬਿਨਾਂ ਇਹ ਸੰਸਾਰ ਨਹੀਂ ਚੱਲ ਸਕਦਾ। ਸ੍ਰਿਸ਼ਟੀ ਉਹਦੇ ਹੁਕਮ ਵਿੱਚ, ਅਸੀਂ ਜੀਵ ਉਹਦੇ ਹੁਕਮ ਵਿੱਚ ਚੱਲ ਰਹੇ ਹਾਂ। ਇਹ ਤੇ ਸਾਨੂੰ ਹੀ ਲੱਗਦਾ ਉਹ ਮਹਾਰਾਜ ਦੇ ਹੁਕਮ ਤੋਂ ਅਸੀਂ ਉਲਟ ਸਮਝਦੇ ਹਾਂ ਕਿ ਅਸੀਂ ਆਪਣੇ ਆਪ ਸਭ ਕੁਝ ਕਰਦੇ ਹਾਂ। ਇਹ ਹਉਮੈ ਹੈ ਜਿਹੜੀ ਸਾਨੂੰ ਅੰਦਰ ਪੈਦਾ ਹੋ ਜਾਂਦੀ ਹੈ ਤੇ ਅਸੀਂ ਭੁੱਲ ਜਾਂਦੇ ਹਾਂ ਕਿ ਉਹ ਮਾਲਕ ਹੀ ਇਹ ਸਭ ਕੁਝ ਹੈ। ਇਹ ਸਦਾ ਹੀ ਚੇਤੇ ਰੱਖੀਏ, ਉਸ ਮਾਲਕ ਦਾ ਦਿੱਤਾ ਖਾ ਰਹੇ ਹਾਂ, ਵਰਤ ਰਹੇ ਹਾਂ, ਸਭ ਕੁਝ ਉਹਦਾ ਦਿੱਤਾ ਹੈ, ਸਦਾ ਹੀ ਉਹਦਾ ਸ਼ੁਕਰਾਨਾ ਕਰੀਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੀਏ ਜੀ। ਬਾਣੀ ਵਿਚਾਰ ਦੇ ਭਾਈ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।